ਅੱਜ ਕੱਲ੍ਹ ਤੇ ਗੁਸਤਾਖੀ ਮਾਫ, ਸਾਧੂ ਕਾਹਦਾ ਜਿਹੜਾ ਕਿਸੇ ਤੋਂ ਮੰਗਦਾ ਫਿਰੇ। ਆਖੋ ਸਤਨਾਮ। ਮੈਂ ਨਿੰਦਕ ਨਹੀਂ, ਮੈਂ ਕਈਆਂ ਨੂੰ ਆਪ ਵੇਖਿਆ, ਘਰ ਘਰ ਜਾ ਕੇ ਸੰਗਤ ਨੂੰ ਮੰਗਦੇ ਵੇਖੇ। ਸਾਧੂ ਉਹ ਆ ਜਿਹੜਾ ਮੰਗੇ ਨਾ, ਜਿਹਦੇ ਕਦਮਾਂ 'ਚ ਮਾਇਆ ਤੁਰੀ ਫਿਰੇ। ਬਾਬਾ ਗੁੱਦੜ ਸਿੰਘ ਅੱਗੇ ਮੋਟੀ ਰਕਮ ਰੱਖੀ। ਸੁਖਮਨੀ ਸਾਹਿਬ ਕੰਠ ਹੈ, ਚਿਹਰਾ ਲਾਲ ਸੁਰਖ, ਚੋਲੇ 'ਚ ਛੇਕ ਹੋਏ ਐ, ਸਾਦਾ ਜਿਹਾ ਪਰਨਾ ਏ ਤੇ ਉਹਦੇ ਖਜ਼ਾਨੇ 'ਚ ਮਾਲੋ ਮਾਲ। ਤੇ ਕਹਿਣ ਲੱਗੇ ਚੁੱਕ ਲਾ ਤੇ ਤੁਰਦਾ ਬਣ ਓਏ, ਇਹ ਪਾਪ ਦੀ ਕਮਾਈ ਹੈ। ਕਹਿੰਦੇ ਮਹਾਂਪੁਰਖੋ ਕਾਹਦਾ ਪਾਪ ਹੋਇਆ? ਮੱਥਾ ਫੜ ਕੇ ਕਹਿਣ ਲੱਗੇ ਜਿੱਦਣ ਅੰਮ੍ਰਿਤ ਛਕਿਆ ਸੀ, ਬਾਜਾਂ ਵਾਲੇ ਨੇ ਰਹਿਤ ਰੱਖਣ ਲਈ ਕਿਹਾ ਸੀ ਵੀ ਕੁੜੀ ਮਾਰ, ਨੜੀ ਮਾਰ, ਮੀਣੇ ਮਸੰਦੀਏ, ਰਾਮ ਰਹੀਏ, ਧੀਰ ਮਲੀਏ ਕੀ ਸੰਗਤ ਮਤ ਵੈਸਨਾ। ਕਹਿੰਦਾ ਮੈਂ ਸਮਝਿਆ ਨਹੀਂ। ਕਹਿੰਦੇ ਤੇਰੇ ਘਰ ਧੀ ਜੰਮੀ ਆ ਤੇ ਉਹਨੂੰ ਮਾਰ ਕੇ ਤੇ ਦਾਨ ਕਰਦਾ ਫਿਰਦਾ ਓਏ। ਆਖੋ ਸਤਨਾਮ ਸ੍ਰੀ। ਅੱਜ ਪਤਾ ਨਹੀਂ ਕਿੰਨੇ ਕੁ 2 ਨੰਬਰ ਵਾਲੇ ਬੰਦੇ ਜਿਨ੍ਹਾਂ ਲੋਕਾਂ ਦੇ ਘਰ ਵਿਹਲੇ ਕਰਤੇ, ਲੋਕਾਂ ਦੇ ਗੱਭਰੂ ਪੁੱਤ ਮਾਰਤੇ, ਤੇ ਉਹ ਬੰਦੇ ਆਖਣ ਬਾਬਾ ਜੀ 20 ਲੱਖ ਲੈ ਲਓ, ਸੋਨਾ ਚੜਾ ਦਿਓ, ਗੁਰੂ ਨਹੀਂ ਪ੍ਰਵਾਨ ਕਰਦਾ ਜੀ। ਉਹ ਬੰਦਾ ਆ ਕੇ ਕਵੇ 50 ਅਖੰਡ ਪਾਠ ਮੈਂ ਇਕੱਲਾ ਕਰਾ ਦਿੰਦਾ ਏ, ਬੇਸ਼ੱਕ ਪਾਠੀ ਕਰ ਦੇਣਗੇ, ਪ੍ਰਬੰਧਕ ਕਰ ਦੇਣਗੇ, ਪਰ ਗੁਰੂ ਨਾਨਕ ਉਹਦੇ ਵੱਲ ਮੂੰਹ ਕਦੇ ਨਹੀਂ ਕਰੇਗਾ। ਮਹਾਂਪੁਰਖਾਂ ਠੁੱਡ ਮਾਰਿਆ, ਕਹਿੰਦੇ ਚਲਾ ਜਾ। ਜਦੋਂ ਇੰਨੀ ਗੱਲ ਕਹੀ, ਧੀ ਮਾਰ ਕੇ ਆਇਆ ਓਏ, ਕੁੜੀ ਮਾਰ, ਕੰਬ ਗਿਆ। ਸਾਧੂ ਹੋਣ ਤੇ ਇਹੋ ਜਿਹੇ ਚਰਨੀਂ ਪੈ ਗਿਆ। ਜਾ ਜਾ ਕੇ ਕਹਿੰਦੇ ਪਤਾ ਕਰ, ਇਤਿਹਾਸ ਲੰਬੇਰਾ ਹੈ। ਵਾਪਸ ਗਿਆ, ਉਹ ਬੱਚੀ ਨੂੰ ਟੋਏ ਚੋਂ ਕੱਢਿਆ, ਮੂੰਹ ਦੇ ਵਿੱਚ ਪੈਰ ਦਾ ਅੰਗੂਠਾ, ਜਿਹਦਾ ਨਾਂ ਰਾਜ ਕੌਰ ਰੱਖਿਆ ਤੇ ਜਿਹਦੀ ਕੁੱਖ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ।